ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਮੌਸਮ ਬਹੁਤ ਸੋਹਣਾ ਵਾ ਤੇ ਇਹ ਵੀ ਸੁਬਾਹ ਜਲਦੀ ਜਲਦੀ ਚਲੇ ਗਏ ਖੇਤ ਨੂੰ। ਖੇਤ ਦਾ ਕੰਮ ਕਾਫੀ ਸੀਗਾ ਤੇ ਉਦੋਂ ਬਾਅਦ ਵਿੱਚ ਮੈਂ ਵੀ ਬੁਟੀਕ 'ਤੇ ਆ ਗਈ, ਕਿਉਂਕਿ ਮੈਂ ਸੁਬਾਹ ਸੁਬਾਹ ਹੀ ਕਿਸੇ ਕਸਟਮਰ ਦੇ ਐਮਰਜੈਂਸੀ ਕੱਪੜੇ ਦੇਣ ਵਾਲੇ ਪਏ ਸੀਗੇ, ਉਹ ਸਿਲਾਈ ਕਰਨੇ ਸੀ ਤੇ ਕਿਉਂਕਿ ਉਹਨਾਂ ਦਾ ਟਾਈਮ ਦਿੱਤਾ ਹੋਇਆ ਸੀ ਮੈਂ ਸ਼ਾਮ ਨੂੰ ਵੀ ਉਹਨਾਂ ਨੂੰ ਸ਼ਾਮ ਨੂੰ ਸੂਟ ਮਿਲ ਜਾਣਗੇ। ਤੇ ਅੱਜ ਮੈਨੂੰ ਜਲਦੀ ਜਲਦੀ ਸੁਬਾਹ ਸੁਬਾਹ ਹੀ ਆਉਣਾ ਪਿਆ। ਇੱਕ ਡਿਜ਼ਾਈਨਿੰਗ ਕਰਨੀ ਸੀ ਤੇ ਡਿਜ਼ਾਈਨਿੰਗ ਕਰਨ ਦੇ ਟਾਈਮ ਮੱਲੋ ਮੱਲੀ ਲੱਗ ਹੀ ਜਾਂਦਾ। ਮੈਂ ਤਕਰੀਬਨ ਪੌਣੇ ਕੁ ਛੇ ਵਜੇ ਨੂੰ ਮਸ਼ੀਨ 'ਤੇ ਆ ਗਈ ਸੀਗੀ। ਫਿਰ ਆ ਉਹਨਾਂ ਦੇ ਮੈਂ ਨੈੱਕ 'ਤੇ ਡਿਜ਼ਾਈਨਿੰਗ ਕੀਤੀ, ਇਹ ਲੈਸ ਦਾ ਇਕੱਲਾ ਇਕੱਲਾ ਫਲਾਵਰ ਕੱਟ ਕੇ ਇਹ ਫਿਕਸ ਕੀਤਾ ਤੇ ਨੀਚੇ ਵੀ ਡਿਜ਼ਾਈਨਿੰਗ ਕੀਤੀ ਹੋਈ ਸੀ ਕਮੀਜ਼ 'ਤੇ। ਕਾਫੀ ਸੋਹਣੀ ਡਿਜ਼ਾਈਨਿੰਗ ਹੋਈ ਵੀ ਸੀ ਇਸ ਸੂਟ 'ਤੇ।
ਦੰਦਿਆ ਆਏ।
ਮੈਂ ਖੋਲ ਦੂੰ।
ਲੈ ਮੈਂ ਖੋਲਾਂ, ਲੈ ਮੈਂ ਖੋਲਾਂ। ਮਰੇ ਦੰਦਿਆ, ਤੇਰੇ ਲੱਗਣਾ ਤੇ ਮੁੰਡੇ ਦਾ ਦੇਣਾ। ਅਰਬਾ
ਆ ਕਰਾ।
ਅਰ ਫੋਟੀ ਟੁੱਟ ਗਈ।
ਆ।
ਬਸ ਕਰ।
ਐਵੇਂ।
ਮੋਰਨੀ, ਉਹ ਮੋਰਨੀ, ਨਾ ਨਹੀਂ ਕਰਦਾ ਇਹ ਤੂੰ ਹੈ ਯਾਰ ਖੋਚੂ ਦਾ।
ਅੱਖਾਂ ਹੀ ਅੱਖਾਂ।
ਕਿਆ ਬਾਤ ਕਰ
ਉਹ ਵੀ ਆ।
ਮੋਰਨੀ।
ਓਏ।
ਹਾਂ।
ਕੱਢ ਲੈ ਦੰਦ।
ਮੋਨੀ ਖੜੀ ਹੋ, ਮੋਨੀ ਖੜੀ ਹੋ, ਖੜੀ ਹੋ।
ਕੀ ਬਣ ਰਿਹਾ?
ਬ੍ਰੈਡ।
ਸੈਂਡਵਿਚ ਕੌਣ ਬਣਾ ਰਿਹਾ?
ਮੇਰੇ ਬਾਂਹ ਦੁਖਣ ਗਿਆ।
ਚੱਲ ਦਿਖਾ ਨਾ ਫਿਰ ਤੂੰ ਕਿਵੇਂ ਕਿਵੇਂ ਬਣਾਉਣਾ ਵਾ।
ਬ੍ਰੈਡ ਹੀ ਵਾਲੇ ਛੋਟੇ ਆ।
ਛੋਟੇ ਮਿਲੇ, ਚੱਲ ਕੋਈ ਨਹੀਂ। ਅੱਛਾ, ਆਹ ਕੀ ਬਣਾਇਆ ਪਹਿਲਾਂ? ਆਲੂਆਂ ਦਾ ਪੇਸਟ ਹਨਾ। ਮੈਨੂੰ ਪਤਾ ਲੱਗ ਗਿਆ, ਮੈਂ ਕਿਹਾ ਕੁਛ ਨਾ ਕੁਛ ਰਸੋਈ 'ਚ ਹੋ ਹੀ ਜਾਂਦਾ, ਵੇਖਾਂ ਤਾਂ ਸਹੀ ਜਾ ਕੇ।
ਖਾਣੇ ਆ ਮੰਮੀ? ਤੁਸੀਂ ਖਾਣੇ ਆ?
ਦੇਖ ਲੂੰਗੀ।
ਇਹ ਚ ਵਾਧੂ ਬਚੇ ਨੇ, ਮੈਂ ਖਾ ਲਓ।
ਖਵਾ ਦਿਓ ਗਰਮ ਗਰਮ। ਪਿਆਜ਼ ਤਾਂ ਪਾਈ ਨਹੀਂ ਅੱਜ ਤੂੰ।
ਪਿਆਜ਼ ਮੈਂ ਆਪਦੇ ਵਾਲੇ ਚ ਪਾਉਂਗਾ।
ਅੱਛਾ, ਆਪਦੇ ਵਾਲੇ 'ਚ ਪਾਉਣੇ।
ਮੇਰੇ ਵਾਲੇ ਚ ਨਾ ਪਾਈ।
ਕਿਉਂ?
ਮੈਂ ਪਸੰਦ ਸੀ।
ਪਸੰਦ ਨਹੀਂ ਇਹਨੂੰ ਮੈਡਮ ਨੂੰ ਪਿਆਜ਼। ਅੱਛਾ ਵੀ ਲਾਤਾ, ਪਰ ਦੋ ਦੋ ਇਕੱਠੇ ਬ੍ਰੈਡ ਪਾ ਲਿਆ ਕਰ।
ਉਹ ਫਿਰ ਇੱਕ ਸਵਾਦ ਜਿਹੇ ਨਹੀਂ ਬਣਦੇ, ਇਹਦਾ ਮਨ ਦਾ ਟੈਸਟਿੰਗ ਵਾਸਤੇ।
ਅੱਛਾ, ਮਨ ਸਿਰ ਤਰਾ ਹੈ। ਇਹਨੂੰ ਐਂ ਕਰਕੇ ਲਾ, ਹੌਲੀ ਕਿਤੇ ਨਾ ਪ੍ਰੈਸ ਕਰੀ।
ਆ ਲਾਇਆ ਯਾਰ ਮੇਰੀ।
ਸੋਚ ਦਾ ਛੱਡ ਲਾ।
ਬਣ ਗਿਆ।
ਲਿਆ ਪਲੇਟ।
ਲੈ ਬਈ, ਮਾਨਸਿਰ ਦਾ ਤਾਂ ਸੈਂਡਵਿਚ ਹੋ ਗਿਆ ਰੈਡੀ।
ਓਹੋ।
ਅੱਛਾ, ਇਹਦੇ ਨਾਲ ਚੱਕਦਾ ਪਿਆ। ਠੀਕ ਆ, ਗਰਮ ਆ ਵੀ।
ਗਰਮ ਹੁੰਦਾ।
ਹਾਂ,
ਕੱਢ।
ਹੁਣ ਇਹਨੂੰ ਅਹ, ਕੀ ਕਰਨਾ?
ਚਾਰ ਪੀਸਸ।
ਚਾਰ ਪੀਸ ਨਹੀਂ, ਦੋ ਕਰ ਲੈ, ਬਾਹਲੇ ਨਿੱਕੇ ਹੋ ਜਾਣੇ ਪੁੱਤ।
ਇਦਾਂ ਹੀ ਆ ਚਲੋ। ਉਧਰ ਗੰਢੇ ਦੀ।
ਕਿੰਨੇ ਟਾਈਮ ਤੇ ਕਿੰਨੇ ਟਾਈਮ ਤੇ ਲੱਗਦਾ
ਗੰਡਾ।
ਪੰਜ ਕੁ ਮਿੰਟ ਹੀ ਲੱਗਦੇ ਆ। ਉਹ ਵੇ ਪਿਆ ਉਹ ਚ, ਧੋ ਕੇ ਦੇ।
ਗੰਡਾ ਕਿੱਥੇ ਆ?
ਹੈ? ਆਹ ਉਹਦੇ ਪਿਆ ਉਹਦੇ ਚ, ਗ੍ਰੀਨ ਵਾਲੀ ਚ। ਹਾਂ, ਇਹਦੇ ਚ।
ਈ
ਧੋ ਦੇ।
ਤੋਲਾ।
ਇਹ ਨਵੇਂ ਸ਼ੈਫ ਬਣੇ ਅੱਜ ਦੁਪਹਿਰ ਦੇ, ਦੂਜੀ ਵਾਰ ਬ੍ਰੈਡ ਖਾਣ ਲੱਗੇ। ਪਿਆਜ਼ ਕੱਟਦਾ ਮੁੰਡਾ। ਛੋਟੀ ਛੋਟੀ ਬਰੀਕ ਬਰੀਕ ਕੱਟੀ ਪੁੱਤ।
ਟੈਟ ਹੋ ਗਈ ਬਾਂਹ ਨਾ ਕੈੜੀ।
ਕੀ ਹੋਇਆ?
ਬਾਂਹ ਕੈੜੀ ਹੋ ਗਈ।
ਬਾਂਹ ਦੁਖਦੀ ਆ? ਕੋਈ ਨਹੀਂ, ਘਿਓ ਲਾ ਦਾਂਗੇ ਦੇਸੀ ਜਾਂ ਬਰਫ ਮਿਲਾ ਲਾ। ਦੇਸੀ ਘਿਓ ਵਧੀਆ ਰਹੂਗਾ ਗਰਮ ਕਰਕੇ।
ਬਰਫ ਤਾਂ ਇਹਨੇ ਖਾਣੀ ਆ।
ਐਵੇਂ।
ਹੋਰ।